ਕੀ ਨਾਮ ਹੈ?
ਮੇਰਾ ਨਾਮ ਰਾਮਫਲ ਸਿੰਘ, BKU Sidhupur block Lehra general ਸਕੱਤਰ।
ਰਾਮਫਲ, ਅੱਜ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਹੈ, ਕਿਸ ਕਿਸ ਦਾ ਪੁਤਲਾ ਫੂਕਿਆ ਜਾ ਰਿਹਾ, ਕਿਉਂ ਫੂਕਿਆ ਜਾ ਰਿਹਾ, ਕਿੱਥੇ ਫੂਕਿਆ?
ਇਹ BJP ਦਾ ਪੁਤਲਾ ਫੂਕਿਆ ਜਾ ਰਿਹਾ ਹੈ, ਮੋਦੀ ਦਾ ਤੇ ਆਪਣਾ ਖੱਟੜ ਦਾ ਤੇ ਅਮਿਤ ਸ਼ਾਹ ਦਾ। ਇਹ ਕਾਰਨ ਹੈ ਕਿਉਂਕਿ ਜਿਹੜੇ ਸਾਡੇ ਕਿਸਾਨ ਨੇ, ਨੌਜਵਾਨ ਨੇ, ਇਹਨਾਂ ਨੇ ਧੱਕੇ ਨਾਲ ਉਹਨਾਂ ਨੂੰ ਜੇਲ੍ਹਾਂ ਸੁੱਟ ਕੇ ਨਜਾਇਜ਼ ਤੌਰ ਤੇ ਉਹਨਾਂ ਤੇ ਪਰਚੇ ਪਾ ਰਹੇ ਨੇ। ਸਾਡਾ ਨਵਦੀਪ ਇੱਕ ਜਲਬੇੜਾ ਮੁੰਡਾ ਹੁਣੇ ਚੱਕਿਆ ਇਹਨਾਂ ਨੇ, ਪਰਸੋਂ ਚੌਥੇ ਦੀ ਗੱਲ ਹੈ, ਇਹਨਾਂ ਨੂੰ ਉੱਥੇ ਉਹਨਾਂ ਦੇ ਉੱਤੇ ਝੂਠਾ ਪਰਚਾ ਪਾ ਕੇ 379 307 ਦਾ ਪਰਚਾ ਲਾ ਕੇ ਅੰਦਰ ਡੇਗਿਆ। ਤੇ ਇੱਕ ਸਾਡਾ ਅਨੀਸ਼ ਖਟਕੜ ਹੈ, ਉਹਨੂੰ ਵਿਚਾਰੇ ਨੂੰ ਘੱਟੋ ਘੱਟ ਅੱਜ ਸਾਡੇ 13 ਤਰੀਕ ਦਾ ਚੱਕਿਆ ਹੋਇਆ, ਉਹ ਹਲੇ ਤੱਕ ਜੇਲ੍ਹਾਂ ਦੇ ਵਿੱਚ ਹੈ। ਗੁਰਪ੍ਰੀਤ ਮੁੰਡਾ, ਉਹ ਵੀ ਜੇਲ੍ਹ ਦੇ ਵਿੱਚ ਹੈ ਤੇ ਹੋਰ ਸਾਡੇ ਬਹੁਤ ਕਿਸਾਨ ਨੇ ਜਿਹੜੇ ਜੇਲ੍ਹਾਂ 'ਚ ਨੇ। ਇਹ ਅੱਜ ਅਸੀਂ ਪੁਤਲਾ BJP ਸਰਕਾਰ ਦਾ, ਹਰਿਆਣਾ ਸਰਕਾਰ ਦਾ ਫੂਕ ਰਹੇ ਹਾਂ, ਜੋ ਕਿ ਇਹ ਕਿਸਾਨਾਂ ਨੂੰ ਸਾਡੇ ਨੂੰ ਰਿਹਾ ਕਰਿਆ ਜਾਵੇ। ਇਹ ਅੱਜ ਸਾਡਾ ਪ੍ਰੋਗਰਾਮ ਹੈ ਜੋ ਇੱਥੋਂ ਦਾਣਾ ਮੰਡੀ ਤੋਂ ਸਟਾਰਟ ਹੋ ਕੇ ਆਪਣਾ ਲਹਿਰੇ ਦੇ ਵਿੱਚ ਮਤਲਬ ਮਾਰਚ ਕੱਢ ਕੇ ਉੱਥੇ ਇਹਨਾਂ ਦਾ ਪੁਤਲਾ ਜੋ ਅਸੀਂ ਫੂਕਾਂਗੇ।
ਕਿਸਾਨਾਂ ਨੂੰ ਬਦਮਾਸ਼ ਵੀ ਕਿਹਾ ਹਰਿਆਣਾ ਸਰਕਾਰ ਨੇ।
ਦੇਖੋ ਕਿੱਡੀ ਇਹਨਾਂ ਦੀ ਹਾਸੋ ਹੈ, ਕਿੱਡੇ ਨਿੰਦਣਯੋਗ ਖਬਰ ਹੈ ਇਹਨਾਂ ਦੀ। ਕਹਿੰਦੇ ਨੇ ਗੁੰਡਾ ਕਹਿ ਰਹੇ ਨੇ ਇੱਕ ਪਾਸੇ, ਪਰ ਅਸੀਂ ਤਾਂ ਅੰਨਦਾਤਾ, ਇਹਨਾਂ ਦਾ ਢਿੱਡ ਭਰਦੇ ਹਾਂ ਅਸੀਂ। ਇਹਨਾਂ ਨੂੰ ਬਣਾ ਕੇ ਇਹਨਾਂ ਨੂੰ ਰਾਜ ਭਾਗ ਦਿੱਤੇ ਆ ਤੇ ਸਾਨੂੰ ਉਲਟਾ ਸਾਡੇ ਤੇ ਡਾਂਗਾ ਤੇ ਸਾਨੂੰ ਇਹ ਗੁੰਡਾ ਸ਼ਬਦ ਕਹਿ ਰਹੇ ਨੇ। ਇਹ ਬਹੁਤ ਇਹਨਾਂ ਦੀ ਨਿੰਦਰਯੋਗ ਖਬਰ ਹੈ, ਅਸੀਂ ਬਹੁਤ ਇਹਨਾਂ ਦੀ ਨਿਖੇਧੀ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੇ ਨੌਜਵਾਨ ਰਿਹਾ ਨਾ ਕੀਤੇ ਤਾਂ ਆਉਣ ਵਾਲਾ ਸਮਾਂ ਜੇਲ੍ਹਾਂ ਵੀ ਅਸੀਂ ਮੰਨ ਲਓ ਭਰ ਵੀ ਸਕਦੇ ਹਾਂ ਤੇ ਦੂਜੀ ਗੱਲ ਰੇਲਾਂ ਵੀ ਰੋਕ ਸਕਦੇ ਹਾਂ, ਸੜਕਾਂ ਤੇ ਵੀ ਆਵਾਂਗੇ। ਮਜਬੂਰੀ ਬਸ ਸਾਨੂੰ ਸਾਰਾ ਕੁਝ ਕਰਨਾ ਪਊਗਾ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਸੁਖਦੇਵ ਸਿੰਘ, ਪਿੰਡ ਲੇਹਲ ਕਲਾਂ।
ਸੁਖਦੇਵ ਸਿੰਘ, ਜਿਹੜਾ ਅੱਜ ਪ੍ਰੋਗਰਾਮ ਰੱਖਿਆ ਗਿਆ, ਕੀ ਪ੍ਰੋਗਰਾਮ ਹੈਗਾ, ਕੀ ਕਹਿਣਾ ਚਾਹੋਗੇ?
ਇਹ ਅੱਜ ਦਾ ਪ੍ਰੋਗਰਾਮ ਤਾਂ ਠੀਕ ਹੈ, ਜਿਹੜਾ ਅੱਜ ਇਹਦਾ ਪੁਤਲਾ ਸਾੜ ਰਹੇ ਹਾਂ, ਇਹ ਤਾਂ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਮੋਦੀ ਸਰਕਾਰ ਨਾਲ ਟੱਕਰ ਅੱਜ ਤੋਂ ਨਹੀਂ, 2020 ਤੋਂ ਸਾਡੀ ਚੱਲਦੀ ਆ ਰਹੀ ਹੈ ਕਿਸਾਨਾਂ ਦੀ।
ਉਹ ਚੱਲਦੇ ਚੱਲਦੇ ਸਾਡੇ ਮੋਰਚੇ ਚੱਲ ਰਹੇ ਨੇ ਬਾਰਡਰਾਂ ਤੇ। ਜਿਹੜਾ ਮਤਲਬ ਇਹ ਤਸ਼ੱਦਦ ਕਰਦੇ ਆ ਕਿਸਾਨਾਂ ਤੇ, ਜਿਹੜਾ ਕਿ ਹੁਣ ਖਾਸ ਕਰਕੇ ਜਿਵੇਂ ਇਹਨਾਂ ਨੇ ਸੈਲੋ ਵਾਲਿਆਂ ਨੂੰ ਇੱਕ ਉੱਤਰੋਂ ਨੀਤੀ ਲਿਆਂਦੀ ਵੀ ਕਣਕ 19-20 ਮੰਡੀਆਂ ਕਾਰਪੋਰੇਟ ਘਰਾਣਿਆਂ ਨੂੰ ਇਜਾਜ਼ਤ ਦਿੱਤੀ ਵੀ ਉਹ ਖਰੀਦਣ, ਤੇ ਸਾਡੀ ਪੰਜਾਬ ਸਰਕਾਰ ਨੇ ਵੀ ਦਿੱਤੀ ਸੀ, ਨੋਟੀਫਿਕੇਸ਼ਨ ਜਾਰੀ ਕਰਤਾ ਸੀ। ਚਲੋ ਠੀਕ ਹੈ, ਅਸੀਂ ਪੰਜਾਬ ਸਰਕਾਰ ਦਾ ਵੀ ਅੱਜ ਮੁੱਦਾ ਫੂਕਣਾ ਸੀ, ਉਹ ਕਿਉਂ ਨਹੀਂ ਅੱਜ ਫੂਕਿਆ? ਵੀ ਉਹਨਾਂ ਨੇ ਜਦੋਂ ਉਹਨਾਂ ਨੂੰ ਕਿਹਾ ਵੀ ਅਸੀਂ 7 ਤਰੀਕ ਨੂੰ ਇਹਦਾ ਘਿਰਾਓ ਕਰਾਂਗੇ, ਚੰਡੀਗੜ੍ਹ ਜਾਵਾਂਗੇ, ਉਹਨਾਂ ਨੇ ਵਾਪਸ ਲੈ ਲਿਆ। ਜਿਹੜੀ ਮੋਦੀ ਹੈ ਸਰਕਾਰ ਹੈ, ਇਹਦਾ ਪੂਤਲਾ ਫੂਕਣ ਦੀ ਗੱਲ ਹੈ, ਖੱਟੜ ਦੀ ਗੱਲ ਹੈ। ਖੱਟੜ ਤਾਂ ਇਹ ਕਹੂੰਗਾ ਮੈਂ, ਖੱਟੜ ਮੋਦੀ ਹੋਇਆ, ਸਾਰੀ ਬੀਜੇਪੀ ਹੋਈ, ਇਹ ਤਾਂ ਕਿਸਾਨ ਮਜ਼ਦੂਰ ਦੀ ਇੱਕ ਦੁਸ਼ਮਣ ਜਮਾਤ ਹੈ। ਦੁਸ਼ਮਣ ਜਮਾਤ ਕਿਉਂ ਹੈ? ਸਾਰਾ ਇਹਨਾਂ ਦਾ ਜਿਹੜਾ ਬਾਇਓਡਾਟਾ ਸੀ ਉਹ ਮੂਹਰੇ ਆ ਗਿਆ, ਕੀ ਕਰ ਰਹੇ ਨੇ, ਕੀ ਹੁਣ ਤੱਕ ਕਰਦੇ ਰਹੇ। ਇਸ ਕਰਕੇ ਇਹਨਾਂ ਦੇ ਅਸੀਂ ਪੂਤਲੇ ਫੂਕ ਰਹੇ ਹਾਂ, ਲੋਕਾਂ 'ਚ ਵੀ ਦੱਸ ਰਹੇ ਹਾਂ ਵੀ ਜਿਹੜੇ ਮਾੜੇ ਬੰਦੇ ਹੁੰਦੇ ਆ, ਜਿਹੜੀ ਮਾੜੀਆਂ ਸਰਕਾਰਾਂ ਹੁੰਦੀਆਂ, ਉਹਨਾਂ ਦੇ ਪੂਤਲੇ ਫੂਕੇ ਜਾਂਦੇ ਹੁੰਦੇ ਆ। ਜਿਹੜੀਆਂ ਚੰਗੀਆਂ ਸਰਕਾਰਾਂ ਹੁੰਦੀਆਂ ਨੇ, ਚੰਗੇ ਬੰਦੇ ਹੁੰਦੇ ਨੇ, ਚੰਗੀ ਪਾਰਟੀ ਹੁੰਦੀ ਹੈ, ਉਹਨਾਂ ਨੂੰ ਲੋਕ ਗਲਾਂ 'ਚ ਹਾਰ ਪਾਉਂਦੇ ਆ ਸਵਾਗਤ ਦੇ। ਆ ਹੁਣ ਜਿਹੜੇ ਕਹਿੰਦੇ ਆ, ਪਿਛਲੇ ਦਿਨ ਦੀ ਗੱਲ ਹੈ, ਕੱਲ੍ਹ ਪਰਸੋਂ ਦੀ, ਉਹਨੇ ਕਿਹਾ ਇਹਨਾਂ ਦੇ ਹਰਿਆਣਾ ਦੇ ਮੁੱਖ ਮੰਤਰੀ ਨੇ, ਸਾਨੂੰ ਐ ਸੀ ਵੀ ਖੱਟੜ ਕੁਛ ਜ਼ਿਆਦਾ ਕਿਸਾਨਾਂ ਦੇ ਵਿਰੋਧ ਕਰਦਾ, ਵੀ ਇਹ ਨਵਾਂ ਆਇਆ, ਕੁਛ ਹੋ ਸਕਦਾ ਇਹ ਮਾੜਾ ਮੋਟਾ ਕਿਸਾਨਾਂ ਨੂੰ ਕੁਛ ਚੰਗਾ ਸਮਝਦਾ ਹੋਵੇ। ਨਹੀਂ, ਉਹ ਖੱਟੜ ਨਾਲ ਵੀ ਚੜ੍ਹਦਾ ਆ ਗਿਆ। ਉਹ ਮਤਲਬ ਕਿਸਾਨਾਂ ਨੂੰ ਗੁੰਡੇ ਕਹਿ ਰਿਹਾ, ਕਿਸਾਨਾਂ ਨੂੰ ਬਦਮਾਸ਼ ਕਹਿ ਰਿਹਾ। ਦੇਖੋ, ਸਿਆਣੇ ਦੀ ਕਹਾਵਤ ਹੈ ਵੀ ਜਿਹੜਾ ਗੁੰਡਾ ਹੁੰਦਾ ਨਾ, ਉਹਨੂੰ ਗੁੰਡੇ ਹੀ ਚਮਕਦੇ ਆ ਸਾਰੇ, ਜਿਹੜਾ ਬਦਮਾਸ਼ ਹੁੰਦਾ ਉਹਨੂੰ ਬਦਮਾਸ਼ ਹੀ ਚਮਕਦੇ ਆ ਸਾਰੇ, ਚੋਰ ਨੂੰ ਚੋਰ, ਪਰ ਸਾਧ ਨੂੰ ਸਾਧ ਚਮਕਦਾ। ਪਰ ਇਹਨਾਂ ਦੇ ਪੁਤਲੇ ਤਾਂ ਹੀ ਸਾੜੇ ਜਾ ਰਹੇ ਨੇ, ਅਸੀਂ ਸਾੜ ਰਹੇ ਹਾਂ। ਹੋਰ ਅੱਗੇ ਵੀ ਅਸੀਂ ਲੋਕਾਂ ਦੇ ਵਿੱਚ ਜਾਗਰਤ ਕਰ ਰਹੇ ਹਾਂ ਇਹਨਾਂ ਨੂੰ। ਹੁਣ ਵੋਟਾਂ ਆ ਗਈਆਂ, ਹੁਣ ਪਿੰਡਾਂ ਦੇ ਵਿੱਚ ਆਉਣਗੇ, ਇਹਨਾਂ ਨੂੰ ਉੱਥੇ ਚੰਗਾ ਮਤਲਬ ਮੋੜਵਾਂ ਜਵਾਬ ਦੇਵਾਂਗੇ। ਸਾਡੇ ਕਿਸਾਨ ਲੋਕ ਮਜ਼ਦੂਰ ਸਾਰੇ ਤਿਆਰ ਖੜੇ ਨੇ ਇਹਨਾਂ ਨੂੰ ਮਤਲਬ ਗਲਾਂ ਦੇ ਵਿੱਚ ਇਹਨਾਂ ਦੇ ਮੈਂ ਕਹਿੰਦਾ ਵੀ ਕਿਤੇ ਹੱਥ ਵੀ ਨਾ ਪਾ ਲੈਣ ਤੇ, ਪਰ ਅਸੀਂ ਰੋਕਦੇ ਹਾਂ ਵੀ ਨਹੀਂ, ਖੜਾ ਕੇ ਸਵਾਲ ਪੁੱਛੋ ਉਹਨਾਂ ਨੂੰ। ਅੱਜ ਜਿਹੜਾ ਕੁਛ ਉਹਨਾਂ ਨੇ ਕੀਤਾ ਆਪਣੇ ਨਾਲ, ਉਹਨਾਂ ਦੇ ਮੂਹਰੇ ਰੱਖੋ, ਉਹਨਾਂ ਦੇ ਸਵਾਲ ਪੁੱਛੋ ਵੀ ਇਹਨਾਂ ਦਾ ਜਵਾਬ ਦਿਓ ਸਾਨੂੰ, ਫੇਰ ਤੂੰ ਸਾਡੇ ਵੋਟਾਂ ਤੋਂ ਸਾਡੇ ਕੋਲ ਵੋਟਾਂ ਮੰਗ ਸਕਦੇ ਹੋ।